ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆਹ ਇੱਕ ਥਰਮਾਮੀਟਰ ਹੈ ਜਿਹੜਾ ਮੇਰੇ ਹੱਥ ਦੇ ਵਿੱਚ ਫੜਿਆ ਹੋਇਆ ਇਸ ਵੇਲੇ। ਇਹ ਦੂਸਰੇ ਆਪਣੇ ਆਮ ਥਰਮਾਮੀਟਰਾਂ ਨਾਲੋਂ ਵੱਖਰਾ ਹੈ। ਵੱਖਰਾ ਇਸ ਕਰਕੇ ਕਿਉਂਕਿ ਇਹ ਲੈਬੋਰਟਰੀ ਥਰਮਾਮੀਟਰ ਹੈ ਤੇ ਇਹਦੀ ਜਿਹੜੀ ਰੇਂਜ ਹੈ ਵੀ ਯਾਨੀ ਕਿ ਇਹ ਤਾਪਮਾਨ ਕਿੰਨਾ ਮਿਣ ਸਕਦਾ ਹੈ, ਤਾਂ ਇਹਦੀ ਰੇਂਜ ਹੈਗੀ ਆ ਮਾਈਨਸ ਦਸ ਤੋਂ ਲੈ ਕੇ ਆ ਉੱਪਰਲੇ ਸਿਰੇ ਤੱਕ ਆਪਾਂ ਇੱਕ ਸੌ ਦਸ ਡਿਗਰੀ ਸੈਲਸੀਅਸ, ਯਾਨੀ ਕਿ ਇਹ ਘੱਟੋ ਘੱਟ ਤਾਪਮਾਨ ਮਾਈਨਸ ਦਸ ਤੇ ਵੱਧੋ ਵੱਧ ਤਾਪਮਾਨ ਇਹ ਜਿਹੜਾ ਹੈ ਇੱਕ ਸੌ ਦਸ ਡਿਗਰੀ ਸੈਲਸੀਅਸ ਮਾਪ ਸਕਦਾ। ਤਾਂ ਹੁਣ ਇਹ ਥਰਮਾਮੀਟਰ ਮੈਂ ਖੇਤਾਂ 'ਚ ਕਿਉਂ ਲੈ ਕੇ ਆਇਆ? ਤਾਂ ਇਹਦੇ ਦੋ ਕਾਰਨ ਨੇ। ਪਹਿਲਾ ਕਾਰਨ ਹੈ ਬਈ ਬਾਹਰ ਹਵਾ ਦਾ ਤਾਪਮਾਨ ਤੇ ਕਣਕ ਦੀਆਂ ਜੜ੍ਹਾਂ ਜਿੱਥੇ ਲੱਗੀਆਂ ਨੇ ਉਹ ਮਿੱਟੀ ਦੇ ਤਾਪਮਾਨ ਦੇ ਵਿੱਚ ਕਿੰਨਾ ਫਰਕ ਰਹਿੰਦਾ, ਤੇ ਦੂਸਰਾ ਸਰਫੇਸ ਸੀਡਰ ਤੇ ਸੁਪਰ ਸੀਡਰ ਜਾਂ ਹੋਰ ਜਿੰਨੀਆਂ ਵੀ ਬਿਜਾਈਆਂ ਨੇ, ਕਿਉਂਕਿ ਸਾਰੀ ਕਿਸਮ ਦੀਆਂ ਬਿਜਾਈਆਂ ਦੇ ਵਿੱਚ ਹੀ ਮਿੱਟੀ ਦੀ ਹਿੱਲ-ਜੁਲ ਆਪਾਂ ਕਰਦੇ ਹਾਂ ਜਾਂ ਮਿੱਟੀ ਨੂੰ ਪੱਟਦੇ ਹਾਂ ਤੇ ਉਸ ਤੋਂ ਬਾਅਦ ਉਹਦੇ 'ਚ ਦਾਣੇ ਬੀਜਦੇ ਹਾਂ ਤੇ ਜਿਹਦੇ ਉੱਪਰ ਪਰਾਲੀ ਨਹੀਂ ਹੁੰਦੀ, ਤੇ ਸਰਫੇਸ ਸੀਡਰ ਦੇ ਵਿੱਚ ਪਰਾਲੀ ਨਾਲ ਆਪਾਂ ਬੀਜ ਢੱਕ ਦਿੰਦੇ ਹਾਂ। ਤਾਂ ਦੋਵਾਂ ਦੇ ਵਿੱਚ, ਇੱਕ ਸਰਫੇਸ ਸੀਡਰ ਵਾਲੀ ਤੇ ਬਾਕੀ ਸਾਰੀਆਂ ਬਿਜਾਈਆਂ ਦੇ ਵਿੱਚ ਤਾਪਮਾਨ ਦਾ ਕੀ ਅੰਤਰ ਹੈ ਉਹ ਦੇਖਾਂਗੇ। ਤਾਂ ਪਹਿਲਾਂ ਹੁਣ ਦੇਖਦੇ ਹਾਂ ਆਪਣਾ ਆਮ ਤਾਪਮਾਨ ਬਈ ਉਹ ਕਿੰਨਾ ਹਵਾ ਦਾ ਬਾਹਰਲੇ ਪਾਸੇ। ਜਿਹੜਾ ਆਮ ਆਪਣਾ ਤਾਪਮਾਨ ਹੈ ਉਹ ਇਸ ਵੇਲੇ ਵੀਹ ਤੋਂ ਥੋੜ੍ਹਾ ਜਿਹਾ ਉੱਤੇ, ਲਗਭਗ ਆਪਾਂ ਇਹ ਕਹਿ ਸਕਦੇ ਹਾਂ ਵੀ ਇੱਕੀ ਡਿਗਰੀ ਸੈਲਸੀਅਸ ਤਾਪਮਾਨ ਉਹ ਇਸ ਵੇਲੇ ਆਪਾਂ ਰਿਕਾਰਡ ਕੀਤਾ। ਸਿੱਧਾ ਕਰਕੇ ਵੀ ਦੇਖਦੇ ਹਾਂ ਤਾਂ ਇਹ ਇੱਕੀ ਡਿਗਰੀ ਸੈਲਸੀਅਸ ਤਾਪਮਾਨ ਪਹੁੰਚ ਚੁੱਕਿਆ। ਤੇ ਹੁਣ ਆਪਾਂ ਇਹਨੂੰ ਦੇਖਾਂਗੇ, ਇਹ ਸੀ ਆਪਣਾ ਹਵਾ ਦਾ ਤਾਪਮਾਨ ਯਾਨੀ ਕਿ ਏਅਰ ਟੈਂਪਰੇਚਰ। ਅੱਜ ਵੀਹ ਤਰੀਕ ਨੂੰ ਹਵਾ ਦਾ ਤਾਪਮਾਨ ਜਿਹੜਾ ਇੱਕੀ ਡਿਗਰੀ ਸੈਲਸੀਅਸ ਹੈ। ਤੇ ਹੁਣ ਆਪਾਂ ਦੇਖਾਂਗੇ ਮਿੱਟੀ ਦਾ ਤਾਪਮਾਨ ਕੀ ਹੈ। ਆਹ ਕਣਕ ਡੀ ਵੀ ਡਬਲਯੂ ਤਿੰਨ ਸੌ ਤਿੰਨ, ਇਹਨੂੰ ਪਾਣੀ ਲਾਏ ਨੂੰ ਪੰਜ ਦਿਨ ਹੋ ਗਏ ਲਗਭਗ। ਤੇ ਹੁਣ ਆਪਾਂ ਇਹਦਾ ਤਾਪਮਾਨ ਦੇਖਦੇ ਹਾਂ ਵੀ ਮਿੱਟੀ ਦਾ ਤਾਪਮਾਨ ਕਿੰਨਾ ਹੈ। ਇਹ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਹੈ, ਯਾਨੀ ਕਿ ਇਹਦੇ ਉੱਪਰ ਪਰਾਲੀ ਨਹੀਂ ਹੈਗੀ। ਤੇ ਫਿਰ ਆਪਾਂ ਦੇਖਾਂਗੇ ਸਰਫੇਸ ਸੀਡਰ ਵਾਲੀ ਕਣਕ ਦਾ ਕੀ ਤਾਪਮਾਨ ਹੈ। ਸਮਾਂ ਹੋ ਗਿਆ ਦਿਨ ਦੇ ਚਾਰ ਤੇ ਇਸ ਵੇਲੇ ਤਾਪਮਾਨ ਤਿੰਨ ਤੋਂ ਲੈ ਕੇ ਚਾਰ ਵਜੇ ਤੱਕ ਸਭ ਤੋਂ ਵੱਧ ਹੁੰਦਾ, ਇਸ ਲਈ ਆਪਾਂ ਇਹ ਸਮਾਂ ਅੱਜ ਦਾ ਚੁਣਿਆ। ਦੇਖਦੇ ਹਾਂ ਆਪਾਂ ਇਹਦਾ ਤਾਪਮਾਨ ਕਿੰਨਾ। ਆਹ ਆਪਾਂ ਨੇ ਖੇਤ ਦੇ ਅੰਦਰੂਨੀ ਹਿੱਸੇ ਦੇ ਵਿੱਚ ਯਾਨੀ ਕਿ ਅੰਦਰ ਵੜ ਕੇ ਇਹ ਮਿੱਟੀ ਦੇ ਵਿੱਚ ਐਡਜਸਟ ਕਰਤਾ ਤੇ ਹੁਣ ਇੱਕ ਮਿੰਟ ਬਾਅਦ ਆਪਾਂ ਇਹਦੀ ਰੀਡਿੰਗ ਨੋਟ ਕਰਾਂਗੇ ਬਈ ਕਿੰਨਾ ਤਾਪਮਾਨ ਹੈ। ਫਿਰ ਸਰਫੇਸ ਸੀਡਰ ਵਾਲੀ ਨਾਲ ਇਹਦਾ ਫਰਕ ਦੇਖਾਂਗੇ ਬਈ ਕਿੰਨਾ ਫਰਕ ਹੈ। ਦੇਖ ਸਕਦੇ ਹਾਂ ਇਹਦੀ ਹੁਣ ਜਿਹੜੀ ਰੀਡਿੰਗ ਆ ਰਹੀ ਹੈ ਉਹ ਆ ਰਹੀ ਹੈ ਆਪਣੇ ਕੋਲੇ ਲਗਭਗ ਪੰਦਰਾਂ। ਤਾਂ ਕਣਕ ਦੇ ਅੰਦਰਲੇ ਪਾਸੇ ਪੰਦਰਾਂ ਡਿਗਰੀ ਸੈਲਸੀਅਸ ਤਾਪਮਾਨ ਜਿਹੜਾ ਉਹ ਰਿਕਾਰਡ ਕੀਤਾ ਗਿਆ ਡੀ ਬੀ ਡਬਲਯੂ ਤਿੰਨ ਸੌ ਤਿੰਨ ਕਣਕ ਦੇ ਅੰਦਰਲੇ ਪਾਸੇ। ਤਾਂ ਹੁਣ ਕਣਕ ਦੇ ਬਾਹਰਲੇ ਪਾਸੇ ਆਪਾਂ ਹਵਾ ਦਾ ਤਾਪਮਾਨ ਦੇਖ ਲਿਆ ਇੱਕੀ ਡਿਗਰੀ ਸੈਲਸੀਅਸ, ਤੇ ਕਣਕ ਦੀਆਂ ਜਿੱਥੇ ਜੜ੍ਹਾਂ ਨੇ ਉਸ ਮਿੱਟੀ ਦਾ ਤਾਪਮਾਨ ਆਪਾਂ ਦੇਖ ਲਿਆ ਪੰਦਰਾਂ ਡਿਗਰੀ ਸੈਲਸੀਅਸ, ਤੇ ਦੋਵਾਂ ਦਾ ਅੰਤਰ ਜਿਹੜਾ ਹੈ ਉਹ ਹੈ ਛੇ ਡਿਗਰੀ ਸੈਲਸੀਅਸ। ਹੁਣ ਆਪਾਂ ਚੱਲਦੇ ਹਾਂ ਆਪਣੀ ਸਰਫੇਸ ਸੀਡਡ ਵੀਟ ਕੋਲੇ ਤੇ ਉੱਥੇ ਦੇਖਦੇ ਹਾਂ ਟੈਂਪਰੇਚਰ ਕੀ ਹੈ ਤੇ ਕਿੰਨਾ ਫਰਕ ਹੈ। ਇਹਨੂੰ ਵੀ ਆਪਾਂ ਹੁਣ ਦੋ ਕੁ ਕਰਮ ਕਣਕ ਦੇ ਅੰਦਰਲੇ ਪਾਸੇ ਆ ਕੇ ਲਾ ਕੇ ਦੇਖਦੇ ਹਾਂ ਤੇ ਫਿਰ ਆਪਾਂ ਡਿਫਰੈਂਸ ਦੇਖਾਂਗੇ। ਥਰਮਾਮੀਟਰ ਆਪਾਂ ਲਾਤਾ ਤੇ ਇੱਕ ਮਿੰਟ ਆਪਾਂ ਹੁਣ ਉਡੀਕ ਕਰਦੇ ਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਆਪਣੇ ਕੋਲੇ ਤਾਪਮਾਨ ਦੀ ਰੇਂਜ ਆਈ ਹੈ। ਆਹ ਲਓ ਜੀ, ਆਪਾਂ ਹੁਣ ਇੱਕ ਮਿੰਟ ਬਾਅਦ ਇਹਦਾ ਜਿਹੜੀ ਆਪਾਂ ਰੇਂਜ ਦੇਖ ਰਹੇ ਹਾਂ, ਇਹ ਦਸ ਡਿਗਰੀ ਸੈਲਸੀਅਸ ਤੋਂ ਥੋੜ੍ਹਾ ਉੱਪਰ ਹੈ, ਜਾਂ ਆਪਾਂ ਇਹ ਕਹਿ ਸਕਦੇ ਹਾਂ ਬਈ ਗਿਆਰਾਂ ਮੰਨ ਕੇ ਚੱਲ ਲਈਏ। ਉਂਝ ਤਾਂ ਇਹ ਹਾਂ ਗਿਆਰਾਂ ਤੋਂ ਥੋੜ੍ਹਾ ਘੱਟ ਹੈ, ਪਰ ਆਪਾਂ ਇਹ ਮੰਨ ਲਈਏ ਕਿ ਲਗਭਗ ਗਿਆਰਾਂ ਡਿਗਰੀ ਸੈਲਸੀਅਸ ਤਾਪਮਾਨ ਆ ਉਹ ਇਸ ਸਰਫੇਸ ਸੀਡਡ ਵੀਟ ਦੇ ਵਿੱਚ ਆਪਾਂ ਰਿਕਾਰਡ ਕੀਤਾ। ਇਹਦਾ ਮਤਲਬ ਇਹ ਹੋ ਗਿਆ ਬਈ ਜਿਹੜੀ ਸਰਫੇਸ ਸੀਡਡ ਵੀਟ ਹੈ, ਆਹ ਜਿਹੜੀ ਆਪਣੀ ਇਹ ਕਣਕ ਹੈ ਸਰਫੇਸ ਸੀਡਰ ਵਾਲੀ, ਇਸ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਦੂਸਰੀ ਨਾਲੋਂ ਲਗਭਗ ਚਾਰ ਡਿਗਰੀ ਸੈਲਸੀਅਸ ਘੱਟ ਆਪਾਂ ਰਿਕਾਰਡ ਕਰ ਰਹੇ ਹਾਂ। ਤਾਂ ਹੁਣ ਇਹਦਾ ਸਿੱਧਾ ਸਿੱਧਾ ਮਤਲਬ ਇਹ ਬਣਦਾ ਹੈ ਬਈ ਆਹ ਜਿਹੜੀ ਆਪਣੀ ਸਰਫੇਸ ਸੀਡਰ ਵਾਲੀ ਕਣਕ ਹੈ, ਇਸ ਦੇ ਵਿੱਚ ਦੂਸਰੀ ਕਣਕ ਨਾਲੋਂ ਤਾਪਮਾਨ ਘੱਟ ਰਹਿੰਦਾ। ਵੈਸੇ ਤਾਂ ਇਹ ਥਰਮਾਮੀਟਰ ਨਾਲ ਸਿੱਧ ਕਰਨ ਦੀ ਵੀ ਕੋਈ ਲੋੜ ਹੈ ਨਹੀਂ, ਕਿਉਂਕਿ ਆਪਾਂ ਨੂੰ ਪਤਾ ਕਿ ਜਿਹੜਾ ਪਰਾਲੀ ਨਾਲ ਢਕਿਆ ਹੋਇਆ ਖੇਤ ਹੈ ਉਸ ਦੇ ਵਿੱਚ ਤਾਪਮਾਨ ਘੱਟ ਹੀ ਰਹੂਗਾ। ਪਰ ਇੱਕ ਆਮ ਗੱਲ ਕਹਿ ਦੇਣੀ ਤੇ ਇੱਕ ਖੋਜ ਦੁਆਰਾ ਗੱਲ ਕਹਿਣੀ, ਦੋਵਾਂ ਦੇ ਵਿੱਚ ਫਰਕ ਹੁੰਦਾ। ਸਿੱਧ ਕਰੀ ਹੋਈ ਗੱਲ ਜ਼ਿਆਦਾ ਟਿਕਾਊ ਹੁੰਦੀ ਹੈ। ਇਹ ਸਿੱਧ ਹੋ ਗਿਆ ਬਈ ਮਾਰਚ ਦੇ ਮਹੀਨੇ ਦੀ ਜਿਹੜੀ ਗਰਮੀ ਪੈ ਰਹੀ ਹੈ ਜਾਂ ਆਉਣ ਵਾਲੇ ਦਿਨਾਂ 'ਚ ਪੈਣੀ ਹੈ, ਉਹਦਾ ਪ੍ਰਭਾਵ ਸਰਫੇਸ ਸੀਡਰ ਵਾਲੀ ਕਣਕ ਦੇ ਉੱਪਰ ਘੱਟ ਪਊਗਾ, ਕਿਉਂਕਿ ਆਪਾਂ ਦੇਖ ਚੁੱਕੇ ਹਾਂ ਬਈ ਹੇਠਲੇ ਪਾਸੇ ਉਹਦਾ ਜਿਹੜਾ ਤਾਪਮਾਨ ਹੈ ਉਹ ਦੂਜੀਆਂ ਬਿਜਾਈ ਕੀਤੀਆਂ ਗਈਆਂ ਕਣਕਾਂ ਨਾਲੋਂ ਘੱਟ ਹੋਊਗਾ, ਭਾਵੇਂ ਉਹ ਰੋਟੋ ਸੀਡਰ ਵਾਲੀ ਹੈ, ਭਾਵੇਂ ਉਹ ਸੁਪਰ ਸੀਡਰ ਦੀ ਬਿਜਾਈ ਹੈ, ਭਾਵੇਂ ਉਹ ਸਿੱਧੀ ਡਰਿਲ ਮਸ਼ੀਨ ਦੀ ਬਿਜਾਈ ਹੈ, ਸਾਰੀਆਂ ਨਾਲੋਂ ਇਸ ਦਾ ਲਗਭਗ ਚਾਰ ਡਿਗਰੀ ਸੈਲਸੀਅਸ ਦਾ ਫਰਕ ਹੈ ਤਾਪਮਾਨ ਦਾ, ਤੇ ਜਿਸ ਕਰਕੇ ਸਰਫੇਸ ਸੀਡਡ ਵੀਟ ਦੇ ਉੱਪਰ ਤਾਪਮਾਨ ਦਾ ਅਸਰ ਘੱਟ ਪਊਗਾ।
ਤੇ ਕਿਤੇ ਨਾ ਕਿਤੇ ਗਰਮੀ ਦਾ ਪ੍ਰਭਾਵ ਝੱਲਣ ਦੇ ਵਿੱਚ ਸਰਫੇਸ ਸੀਡਰ ਵਾਲੀ ਕਣਕ ਜ਼ਿਆਦਾ ਕਾਮਯਾਬ ਰਹੂਗੀ। ਇਸ ਕਾਰਨ ਕਰਕੇ ਇਸ ਦੇ ਦਾਣੇ ਦੂਸਰੀ ਕਿਸਮ ਨਾਲੋਂ ਮੋਟੇ ਵੀ ਰਹਿ ਸਕਦੇ ਨੇ। ਤੇ ਇਹ ਸੀ ਆਪਣਾ ਅੱਜ ਦਾ ਇੱਕ ਐਕਸਪੈਰੀਮੈਂਟੇਸ਼ਨ, ਜਿਹਦੇ ਨਤੀਜੇ 'ਚ ਕਣਕ ਦੇ ਉੱਪਰਲੇ ਪਾਸੇ ਜਿਹੜਾ ਹਵਾ ਦੇ ਵਿੱਚ ਤਾਪਮਾਨ ਹੈ ਉਹ ਹੇਠਾਂ ਮਿੱਟੀ ਨਾਲੋਂ ਛੇ ਡਿਗਰੀ ਸੈਲਸੀਅਸ ਜ਼ਿਆਦਾ ਹੈ ਤੇ ਸਰਫੇਸ ਸੀਡਰ ਵਾਲੀ ਕਣਕ ਹੈ ਜਿਹੜੀ, ਉਸ ਦਾ ਤਾਪਮਾਨ ਦੂਜੀਆਂ ਨਾਲੋਂ ਹੇਠਲੇ ਪਾਸੇ ਮਿੱਟੀ ਦੇ ਵਿੱਚ ਚਾਰ ਡਿਗਰੀ ਸੈਲਸੀਅਸ ਘੱਟ ਹੈ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।